ਸੜਕ ਨੇ ਸੀਵਰੇਜ ਦੇ ਗੰਦੇ ਪਾਣੀ ਕਾਰਨ ਨਰਕ ਦਾ ਰੂਪ ਧਾਰ ਲਿਆ ਹੈ, ਜਿਸ ਨਾਲ ਲੋਕਾਂ 'ਚ ਹਾਹਾਕਾਰ ਮਚੀ ਹੋਈ ਹੈ। ਇਸ ਸੰਬੰਧੀ ਸਥਾਨਕ ਲੋਕਾਂ ਅਤੇ ਰਾਹਗੀਰਾਂ ਨੇ ਗੁੱਸੇ ਭਰੇ ਲਹਿਜੇ 'ਚ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਰੋਡ ਉੱਪਰ ਹਮੇਸ਼ਾ ਗੋਡੇ-ਗੋਡੇ ਪਾਣੀ ਖੜਾ ਰਹਿੰਦਾ ਹੈ। ਇਸ ਨਾਲ ਮੁਹੱਲਾ ਵਾਸੀਆਂ ਤੇ ਰਾਹਗੀਰ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਉਹਨਾਂ ਕਿਹਾ ਕਿ ਉਹ ਲੰਬੇ ਸਮੇਂ ਤੋਂ ਸੀਵਰੇਜ ਬੋਰਡ ਨੂੰ ਵੀ ਦਰਖਾਸਤਾਂ ਦੇ ਰਹੇ ਨੇ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਮੁਹੱਲਾ ਵਾਸੀਆਂ ਨੇ ਪੰਜਾਬ ਸਰਕਾਰ ਕੋਲੋਂ ਮੰਗ ਕਰਦੇ ਹੋਏ ਕਿਹਾ ਕਿ ਸੜਕ ਤੇ ਖੜ੍ਹਦੇ ਗੰਦੇ ਪਾਣੀ ਤੋਂ ਛੁਟਕਾਰਾ ਦਿਵਾਇਆ ਜਾਵੇ।
ਤੇ ਜਦੋਂ ਆਈ ਤਾਂ ਬੜੀ ਪਰੇਸ਼ਾਨੀ ਹੁੰਦੀ ਜੇ, ਬੜੀ ਦਿੱਕਤ ਹੁੰਦੀ ਜੇ। ਕਈ ਵਾਰੀ ਤਾਂ ਇੱਕ ਦੋ ਵਾਰੀ ਆਪਾਂ ਡਿੱਗ ਵੀ ਗਏ ਆ ਇੱਥੋਂ ਜਦੋਂ ਆਉਂਦੇ ਰਹੇ ਆ। ਤੇ ਸਰਕਾਰ ਵੱਲ ਤਾਂ ਇਹੀ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਏ। ਆਉਣ ਜਾਣ ਵਿੱਚ ਬੜਾ ਫਰਕ ਜੇ, ਬੜੀ ਦਿੱਕਤ ਹੁੰਦੀ। ਉਧਰੋਂ ਆਈਏ ਉਧਰ ਵੀ ਰਾਹ ਖਰਾਬ ਜੇ, ਇੱਧਰੋਂ ਆਈ ਤਾਂ ਇੱਧਰ ਵੀ ਰਾਹ ਖਰਾਬ ਜੇ। ਤੇ ਸਰਕਾਰ ਵੱਲ ਇਹੀ ਬੇਨਤੀ ਹੈ ਕਿ ਪਲੀਜ਼ ਇਹ ਸੜਕ ਬਣ ਜੇ ਤੇ ਚਲੋ ਆਉਣ ਜਾਣ ਵਿੱਚ ਦਿੱਕਤ ਨਹੀਂ ਹੋਏ ਕਿਸੇ ਨੂੰ ਵੀ। ਤੇ ਛੋਟੇ ਛੋਟੇ ਬੱਚੇ ਨੇ ਜਿਹੜੇ ਵਿਚਾਰੇ ਅ ਗੰਦਗੀ ਵਿੱਚ ਰਹਿਣ ਦੇ, ਇਹੀ ਮੱਛਰ ਲੜਨੇ, ਕੋਈ ਬਿਮਾਰੀਆਂ ਆਹ ਲਾਗੇ ਲਾਗੇ ਘਰ 'ਚ ਬਿਮਾਰੀਆਂ ਵੀ ਲੱਗ ਸਕਦੀਆਂ ਨੇ। ਤੇ ਉਹ ਫਿਰ ਇਹ ਕਿ ਬੱਚੇ ਗੰਦੇ ਪੈਰ ਲੈ ਕੇ ਵਿੱਚ ਹੱਥ ਮਾਰਦੇ ਨੇ, ਜਿੱਦਾਂ ਵੀ ਕੋਈ ਲੰਘਦੇ ਨੇ ਬੱਚੇ, ਤੇ ਫਿਰ ਬਿਮਾਰੀਆਂ ਦਾ ਵੀ ਡਰ ਜੇ। ਤੇ ਇੱਕ ਬੜੀ ਪਰੇਸ਼ਾਨੀ, ਆਉਣ ਜਾਣ ਵਾਲਿਆਂ ਨੂੰ ਵੀ ਬੜੀ ਦਿੱਕਤ ਹੁੰਦੀ ਜੇ ਤੇ ਜਿਹੜੇ ਲਾਗੇ ਲਾਗੇ ਘਰ ਨੇ ਉਹਨਾਂ ਨੂੰ ਵੀ ਬੜੀ ਦਿੱਕਤ ਜੇ।
ਮੇਰਾ ਨਾਮ ਵਿੱਕੀ ਮਸੀਹ ਹੈ ਜੀ।
ਹਾਂਜੀ, ਆ ਮੰਦਾ ਹਾਲ ਆ ਅਹ ਸੀਵਰੇਜ ਦਾ।
ਆਹ ਪਾਣੀ ਨੂੰ ਤਿੰਨ ਮਹੀਨੇ ਹੋ ਗਏ ਆ ਇਦਾਂ ਹੀ ਆ ਸੜਕ ਤੇ ਭਾਜੀ।
ਅੱਛਾ, ਲਗਾਤਾਰ?
ਲਗਾਤਾਰ। ਇਹ ਸਰ ਕਮੇਟੀ ਵਾਲੇ ਆਉਂਦੇ ਆ ਤੇ ਦਸ ਕੁ ਮਿੰਟ ਲਾਉਂਦੇ ਆ ਸੀਵਰ ਦੇ ਵਿੱਚ ਤੇ ਮੁੜ ਕੇ ਫਿਰ ਉਦਾਂ ਦਾ ਉਦਾਂ ਹੀ ਰਹਿ ਜਾਂਦਾ।
ਨਹੀਂ, ਕਮੇਟੀ ਵਾਲੇ ਸੀਵਰੇਜ ਬੋਰਡ ਦਾ ਮਸਲਾ ਹੁੰਦੇ ਆ ਉਹ?
ਹਾਂਜੀ ਹਾਂਜੀ ਆਉਂਦੇ ਆ, ਨਹੀਂ ਗੱਲ ਬਣਦੀ।
ਨਹੀਂ ਗੱਲ ਬਣਦੀ? ਅੱਛਾ।
ਕਦੀ ਪੈਲੀ ਨੂੰ ਪਾਣੀ ਵੱਢ ਜਾਂਦੇ, ਕਦੀ ਕਬਰਾਂ ਨੂੰ ਪਾਣੀ ਵੱਢ ਕੇ ਜਾਂਦੇ ਆ ਤੇ ਮਹੀਨਾ ਭਰ ਪਾਣੀ ਇਦਾਂ ਹੀ ਖਲੋਂਦਾ ਰਹਿੰਦਾ, ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ।
ਤੇ ਤੁਹਾਡਾ ਕਿ- ਆਉਣਾ ਜਾਣਾ ਕਿਸ ਤਰ੍ਹਾਂ?
ਆਉਣਾ ਜਾਣਾ ਪਾਣੀ ਦੇ ਵਿੱਚੋਂ ਹੀ ਗੰਦੇ ਪੈਰ ਪਾਣੀ ਥਾਣੀ ਲੰਘ ਕੇ ਜਾਣਾ ਪੈਂਦਾ ਵਾ।
ਤੇ ਰਾਤ ਬਰਾਤੇ ਇੱਥੇ ਲਾਈਟਾਂ ਵੀ ਨਹੀਂ ਆ ਵੇਖ, ਲਾਈਟ ਵੀ ਨਹੀਂ ਹੈਗੀ, ਤੇ ਫੇਰ ਕਿਸ ਤਰ੍ਹਾਂ ਲੰਘ?
ਲਾਈਟ ਨਹੀਂ ਜਗਦੀ, ਲਾਈਟ ਵੀ ਨਹੀਂ ਜਗਦੀ। ਇਸ ਮਹੱਲੇ ਦੇ ਵਿੱਚ ਸਿਰਫ ਉਹ ਦੋ ਤਿੰਨ ਲਾਈਟਾਂ ਜਗਦੀਆਂ, ਬਾਕੀ ਸਾਰਾ ਮੰਦਾ ਹਾਲ ਹੀ ਆ।
ਹੂੰ। ਤੇ ਫਿਰ ਇਹ ਇਹ ਮੋਬਾਈਲਾਂ ਦੀ ਲਾਈਟਾਂ ਨਾਲ, ਮੋਟਰਸਾਈਕਲ ਦੀ ਲਾਈਟਾਂ ਨਾਲ ਨਿਕਲਦੇ ਹੋ ਆ ਗੰਦੇ ਪਾਣੀ 'ਚ?
ਇਹ ਮੋਟਰਸਾਈਕਲ ਦਾ ਨਹੀਂ, ਮੋਬਾਈਲ ਦੀ ਲਾਈਟ ਨਾਲ ਚਾਹੇ ਮੋਟਰਸਾਈਕਲ ਦੀ ਲਾਈਟ ਨਾਲ ਨਿਕਲਦੇ ਆ।
ਅੱਛਾ।
ਸਾਡੀ ਇੱਥੇ ਪਰਮਾਨੈਂਟ ਰਿਹਾਇਸ਼ ਹੈ।
ਆ ਕਿੱਥੇ ਘਰ ਤੁਹਾਡਾ?
ਮੇਰਾ ਇਹ ਘਰ ਹੈ ਨਜ਼ਦੀਕ। ਇਸ ਘਰ ਦੇ ਅੱਗੇ ਇੰਨੀ ਕੁ ਗੰਦਗੀ ਪੈ ਗਈ ਆ ਕਿ ਇੱਥੇ ਰਹਿਣਾ ਮੁਸ਼ਕਲ ਹੋ ਗਿਆ ਹੈ। ਬੱਚੇ ਸਕੂਲ ਵਾਲੇ ਆਉਣ ਜਾਣ ਵਾਲੇ ਜਿਹੜੇ ਆ ਉਹ ਵੀ ਦੁਖੀ ਹੋ ਗਏ ਆ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਵੇਖਿਆ ਜਿਹੜੇ ਇਸ ਪਾਣੀ ਦੇ ਵਿੱਚ, ਇਸ ਗੰਦਗੀ ਦੇ ਵਿੱਚ ਡਿੱਗ ਕੇ ਤੇ ਆਪਣੇ ਆਪ ਨੂੰ ਅਹ, ਬੇਇੱਜ਼ਤੀ ਮਹਿਸੂਸ ਕਰਦੇ ਹੋਏ ਨਿਕਲ ਜਾਂਦੇ ਆ। ਜਿਹੜੀ ਮੌਜੂਦਾ ਸਰਕਾਰ ਸੀ, ਉਹਨਾਂ ਨੇ ਵੀ ਅੱਜ ਤੱਕ ਚਾਰ ਸਾਲ ਹੋ ਗਏ ਆ, ਉਹਨਾਂ ਨੇ ਵੀ ਨਹੀਂ ਕੁਝ ਕੀਤਾ ਤੇ ਜਿਹੜੀਆਂ ਪਹਿਲੀਆਂ ਸਰਕਾਰਾਂ ਨਿਕਲੀਆਂ ਇੱਥੋਂ ਗੁਜ਼ਰੀਆਂ ਨੇ, ਉਹਨਾਂ ਨੇ ਵੀ ਇਸ ਸੜਕ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ। ਇੱਥੋਂ ਦੇ ਲੋਕ ਜਿਹੜੇ ਲੰਘਦੇ ਆ, ਜਿਹੜੇ ਬਜ਼ੁਰਗ ਲੋਕ ਆ, ਡਿੱਗ ਪੈਂਦੇ ਆ, ਉਹ ਆਪਣੇ ਆਪ ਨੂੰ ਇਸ ਤਰ੍ਹਾਂ ਖੜੇ ਨਹੀਂ ਕਰ ਸਕਦੇ ਕਿ ਇਹ ਰਾਸਤੇ ਦੇ ਵਿੱਚ ਇੰਨੇ ਇੰਨੇ ਟੋਏ ਆ, ਗੋਡੇ ਗੋਡੇ ਟੋਏ ਆ, ਦੋ ਦੋ ਫੁੱਟ ਦੇ ਟੋਵੇ ਪੈ ਚੁੱਕੇ ਆ। ਇਸ ਸੜਕ ਦਾ ਕੋਈ ਵੀ ਅੱਜ ਤੱਕ ਚੌਵੀ ਸਾਲਾਂ ਤੋਂ ਸੁਧਾਰ ਨਹੀਂ ਹੋਇਆ।